ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਫਸ ਗਈ ਜੀ ਗਰਾਰੀ। ਸਤਿ ਸ੍ਰੀ ਅਕਾਲ।
ਗੋਲ ਗੱਪਿਆਂ ਤੇ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਇਹਦੇ ਟੌਫੀਆਂ ਫਸ ਗਈਆਂ। ਇਹ ਦੰਦਾਂ ਨੂੰ ਦਿਖਾਉਣੇ ਡਾਕਟਰ ਨੂੰ।
ਅੱਛਾ।
ਤੇ ਇੱਕ ਗੱਲ ਹੋਰ ਜੀ।
ਇੱਕ ਮਿੰਟ।
ਆਹ ਖਾਓ ਜੀ।
ਦੰਦਾਂ ਨੂੰ ਇਹ ਤਾਂ ਖਾ ਲੈਂਦੇ ਆ।
ਇਹ ਤੁਹਾਡੇ ਖਰਾਬ ਹੋ ਜਾਣੇ ਫਿਰ ਗਿੱਲੇ ਗਿੱਲੇ।
ਹਾਏ, ਤੁਸੀਂ ਵੀ ਖਾਓ ਜੀ।
ਦਹੀਂ ਵਾਲੇ।
ਪ੍ਰਭੂ ਦੇ ਗੁਣ ਗਾਓ ਜੀ।
ਗੋਲ ਗੱਪੇ, ਗੋਲ ਗੱਪੇ।
ਖਾ ਕੇ ਪਹਿਲਾਂ ਪਾਣੀ ਵਾਲੇ ਰੱਜ ਗਏ ਐਨ ਉੱਪਰ ਤੇ ਇੱਕ ਪਲੇਟ ਮੰਗਾ ਲਈ ਹੁਣ ਇਹਦੀ। ਹਾਂ। ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨੀ। ਇੱਕ ਗੱਲ ਹੈਗੀ ਆ।
ਸਾਰਿਆਂ ਨੂੰ।
ਸਵਾਰ ਕੇ ਬੁਲਾਈ ਤਾਂ, ਸਵਾਰ ਕੇ ਬੁਲਾਉਂਦਾ।
ਖਾ ਕੇ ਬੁਲਾਓ।
ਇਹਦੇ ਮੂੰਹ ਪਰ ਆਈ
ਹੈ ਸਰਦਾਰ ਜੀ, ਮੈਨੂੰ ਨਾ ਇਹਨਾਂ ਨੇ ਤਾਂ ਸੂਟ ਦਵਾਤੇ।
ਗਰਾਰੀ ਹੁਣ ਦੇਖੋ ਜੀ ਕਿਆ ਫਸੀ ਵੀ, ਪਹਿਲਾਂ ਮੈਂ ਦੱਸਦਾ ਤੁਹਾਨੂੰ ਵੀ ਇਹ ਆਈ ਵੀ ਸੀ ਉਰੇ ਰਹਿਣ, ਤੁਹਾਨੂੰ ਪਤਾ ਵੀ ਆਪਣੇ ਭਾਈ ਆ, ਪਤਾ ਨਹੀਂ ਮੈਨੂੰ ਤਾਂ ਇਹ ਵੀ ਨਹੀਂ ਦਿਨ ਬਹੁਤ ਵਧੀਆ ਦਿਨ ਮੇਰੇ ਤਾਂ ਵਧੀਆ ਨਿਕਲੇ ਵੀ ਕਿੰਨੇ ਕੁ ਦਿਨ ਰਹਿ ਲਈ, ਕਿੰਨੇ ਦਿਨ ਨਹੀਂ। ਤੇ ਇਹ ਉਰੇ ਆਉਣ ਦੇ ਚੱਕਰਾਂ 'ਚ ਇਹਨੂੰ ਇਹਦੇ ਫਾਦਰ ਸਾਹਿਬ ਵਿੱਚੇ ਭਰਜਾਈ ਨੇ ਕਿਹਾ ਵੀ
ਹਰ ਭੈਣ ਨੇ।
ਭੈਣ ਨੇ, ਅੱਛਾ, ਭੈਣ ਸਪੈਸ਼ਲ ਆ ਵੀ।
ਭੈਣਾਂ ਭੈਣਾਂ ਹੀ ਹੁੰਦੀਆਂ।
ਹਾਂ, ਇਹ ਤਾਂ ਹੈ।
ਭੈਣਾਂ ਦੀ ਨਾ ਰੀਸ ਕੋਈ ਨਹੀਂ ਕਰ ਸਕਦਾ। ਹੁਣ ਤੂੰ ਦੇਖੋ ਜੀ, ਜੇ ਮੈਂ ਗੋਲ ਗੱਪੇ ਪਾਣੀ ਵਾਲੇ ਖਾਧੇ ਤਾਂ ਮੇਰੇ ਸਰਦਾਰ ਜੀ ਨੇ ਵੀ ਖਾਧੇ ਆ। ਦੇਖੋ ਮੇਰੇ ਸਰਦਾਰ ਜੀ ਦਾ
ਮੂੰਹ ਸਾਰਾ ਹੀ ਲਿਬੜ ਗਿਆ।
ਤੈਂ ਵੀ ਖਾਧੇ ਆ।
ਇੱਕ ਗੱਲ ਹੈਗੀ ਆ ਵੀ ਉਹਨਾਂ ਨੇ ਭਾਈ ਇਹਨਾਂ ਦਾ ਸੂਟ ਸਾਟ ਦਾ ਲੈ ਲਿਆ।
ਹਾਂਜੀ, ਰੀਤ ਅਰ ਤੁਹਾਡੇ ਰਹਿੰਦੇ ਆ, ਤੁਸੀਂ ਵੀ ਲੈ ਲਓ।
ਇਹ ਕਹਿੰਦੇ ਵੀ ਪਤਾ ਨਹੀਂ ਕਿਹੜੀ ਇਹਨਾਂ ਦੇ ਪ੍ਰਥਾ ਪ੍ਰਥਾ ਦੀ ਚੱਲਦੀ ਵੀ ਸੁੰਨਾ ਨਹੀਂ ਸੂਟ ਹੁੰਦਾ, ਫਲਾਣਾ ਹੁੰਦਾ।
ਇਹ ਪ੍ਰਥਾ ਸਾਰੇ ਕਿਤੇ ਆ ਵੀ ਜਿਹੜੀ ਧੀ ਭੈਣ ਨੂੰ ਆਪਾਂ ਕੋਈ ਵੀ ਸੂਟ ਦਿੰਦੇ ਆ, ਸੁੰਨਾ ਨਹੀਂ ਹੁੰਦਾ।
ਆਪਾਂ ਜੈਸਮੀਨ ਨੂੰ ਵੀ ਆਖ ਦਿੰਦੇ ਓਹੋ।
ਹਾਂ, ਜੈਸਮੀਨ ਨੂੰ
ਉਹ ਖਾ ਲਾ, ਤੈਨੂੰ ਕਿਹੜਾ ਰੋਕਿਆ ਕਿਸੇ ਨੇ?
ਚਾਹੇ ਪ੍ਰਾਹੁਣੇ ਨੂੰ ਸੂਟ ਲਾ ਕੇ ਦਈਏ, ਬਲਜਿੰਦਰ ਦੀਦੀ ਨੂੰ ਵੀ ਐਂ ਦਿੰਦੇ ਆ। ਖਾਲੀ ਸੂਟ ਨਹੀਂ ਹੁੰਦਾ ਜੀ ਇਹ, ਚਾਹੇ ਪੈਸੇ ਲਾ ਦੋ, ਉਹ ਤਾਂ ਆਪਣੇ ਵੱਲੋਂ। ਮੈਨੂੰ ਐ ਤਾਂ
ਮੈਨੂੰ ਪੈਸੇ ਹੀ ਲਾ ਦੇ ਤੂੰ।
ਮੇਰੇ ਨੂੰ ਐ ਆ ਵੀ ਮੇਰਾ ਘਰ ਵਾਲਾ ਕੁੜਤਾ ਪਜਾਮਾ ਸਵਾ ਲੂ ਕੋਈ ਅੱਧੀਆਂ ਬਾਹਾਂ ਦਾ। ਤੁਸੀਂ
ਇੰਨੀਆਂ ਟੀ-ਸ਼ਰਟਾਂ ਲੈ ਗਿਆ ਮੈਂ।
ਇੱਕ ਕੁੜਤਾ ਪਜਾਮਾ ਵੀ, ਕੁੜਤਾ ਪਜਾਮੇ ਦੀ ਟੌਰ ਜਿਹੜੀ ਕੁੜਤੇ ਪਜਾਮੇ ਦੀ ਆ। ਹੁਣ ਸਾਰੇ ਮੈਨੂੰ ਵੀ ਪਤਾ ਵੀ ਉਹ ਪੂਰੀਆਂ ਬਾਹਾਂ ਦੇ ਆ, ਮੋਟੇ ਆ, ਤੁਸੀਂ ਪਾਉਂਦੇ ਨਹੀਂ।
ਹੁਣ ਦੱਸੋ ਜੀ ਕੀ ਕਰ ਸਕਦੇ ਆ, ਮੇਰੀ ਸਮਝ ਤੋਂ ਬਾਹਰ ਆ ਗੱਲ।
ਮੇਰੇ ਹਿਸਾਬ ਨਾਲ ਤਾਂ ਕਾਟਨ ਚ ਲੈ ਲਓ, ਦੋ ਚਾਹੇ ਲੈ ਲਓ, ਚਾਹੇ ਇੱਕ ਲੈ ਲਓ,
ਹਾਂ, ਇੱਕੇ ਲੈਣਾ ਦੋ, ਇੱਕੇ ਲੈਣਾ ਮੈਂ।
ਅੱਧੀਆਂ ਬਾਹਾਂ ਦਾ ਸਵਾਲ ਉੱਪਰ।
ਜਿਹੜੀ ਆ ਟੀ-ਸ਼ਰਟਾਂ ਚ ਰਿਲੈਕਸ ਜਿਹਾ ਹੁੰਦਾ ਨਾ, ਪਰ ਗੱਲ ਜਿਹੜੀ ਕੁੜਤੇ ਪਜਾਮੇ 'ਚ ਟੌਰ, ਉਹ ਕੁੜਤੇ ਪਜਾਮੇ 'ਚ ਆ, ਉਹ ਗੱਲ ਵੱਖਰੀ ਆ।
ਹਾਂ, ਇਹੀ ਗੱਲ ਕਹਿਣਾ ਚਾਹੁੰਦੀ ਆ ਮੈਂ।
ਤੇ ਜਦ ਤੇ ਮੈਂ ਥੋੜਾ ਜਿਹਾ ਸਲਿਮ ਜਿਹਾ ਹੋਇਆ, ਜਦ ਤੇ ਮੈਂ ਟੀ-ਸ਼ਰਟਾਂ ਸ਼ਰਟਾਂ ਜਿਹੀਆਂ ਲੱਗ ਗਿਆ ਤਾਂ ਪਾਉਣ।
ਹੁਣ ਫੇਰ ਸਲੀਮ ਬਾਹਰ ਆ ਗਿਆ।
ਹੁਣ ਸਲਿਮ ਮੇਰਾ ਫੇਰ ਭਾਈ ਉੱਥੇ ਆ ਗਿਆ, 1 ਕੁਆਂਟਲ weight ਹੋ ਗਿਆ ਦੁਬਾਰਾ।
ਇੱਕ
ਜਿੱਥੇ ਤੇ, ਹਾਂ, ਜਿੱਥੇ ਤੇ ਪਿੱਛੇ ਘਟਾਇਆ ਸੀ, ਦੁਬਾਰਾ ਉੱਥੇ ਹੀ ਪਹੁੰਚ ਗਿਆ।
ਆ ਕਿਆ ਕਰਦੀ ਆ?
ਚਿੰਗ ਕੇ ਖਾ ਲਾ ਫਿਰ ਪੁੱਤ, ਚਿੰਗ ਹੱਥ ਗੰਦੇ।
ਚਿੰਕਕ ਨਹੀਂ ਹੁੰਦੀ ਤੇਰਾ ਨਾ, ਇਹੀ ਗੰਦੇ ਕੰਮ ਆ, ਮੈਨੂੰ ਇਹੀ ਨਹੀਂ ਪਸੰਦ, ਪਤਾ ਤੈਨੂੰ?
ਕਿਆ ਪਸੰਦ ਆ ਤੈਨੂੰ, ਦੱਸ ਪਹਿਲਾਂ ਮੈਂ। ਹਾਂ
ਚਿੰਗਮ ਨਹੀਂ ਹੈਗੀ ਇਹ।
ਹਾਂ,
ਚਿੰਗਮ ਤੈਨੂੰ ਮੈਂ ਲੈ ਕੇ ਦੇ ਦੂੰਗੀ।
ਤੇਰੀ ਕਟਾਈ ਜਿਹੜੀ ਹੋਣੀ ਹੈ ਨਾ, ਉਹ ਮੈਂ ਹੀ ਖਾਣਾ।
ਹਾਏ, ਇਹ ਕਹਿੰਦੀ ਮੈਂ ਖਾਣੇ ਆ, ਅੱਧ ਵਿਚਾਲੇ ਜੇ ਨਾ ਖਾਣੇ ਆ ਨਾ ਖਾਣ ਦੇਣੇ ਆ, ਉਹ ਕੰਮ ਇਹਦਾ।
ਮੈਂ ਆਹ ਖਾ ਲੈਣਾ, ਤੂੰ ਉਹ ਖਾ ਲੈ। ਚੱਲ
ਚੱਲ ਇੱਧਰ ਤੋਂ ਮੈਂ ਖਾ ਲੈਂਦੀ ਆ। ਕਿਹੜਾ ਖਾਣਾ? ਆਹ ਮਿਰਚ ਵਾਲਾ।
ਪੁੱਤਰ ਜੀ, ਜੇ ਪਲੇਟ ਵਿਹਲੀ ਹੋਊਗੀ ਤਾਂ ਆਪਾਂ ਭਾਈ ਨੂੰ ਦੋਂਗੇ, ਫਿਰ ਇੱਥੇ ਤਾਂ ਗੱਡੀ 'ਚ ਜਾਉਂਗੇ, ਨਹੀਂ ਤਾਂ ਫਿਰ ਇੱਥੇ ਖੜੇ ਰਹਿਣਾ ਆਪਾਂ ਨੇ, ਇੱਥੇ ਹਨੇਰਾ ਹੋ ਜਾਣਾ। ਨਾਨੇ ਨੇ ਸੋਚਣਾ ਤਾਂ ਮਾਲਾ ਨੂੰ ਚੱਲ ਗਏ, ਤਾਂ ਜਾਣਾ ਮਾਲਾ ਨੂੰ।
ਨਾਨੇ ਦਾ ਇੱਕ ਗੱਲ ਆ, ਜਾਨਾ ਆਪਾਂ ਨੇ, ਅਸੀਂ ਜਾਣਾ, ਡੈਡੀ ਦਾ ਜੀ
ਚੱਲ ਦੇਖੀ ਜਾਊਗੀ।
ਨਹੀਂ ਤਾਂ ਰੀਤ ਚੜ ਕੇ ਸਾਈਕਲੀ ਤੇ, ਨਾਨੇ ਲਾ ਸੁੱਚ, ਨਾਨੇ ਲਾ ਸੁੱਚ,
ਕਾਹਦੇ ਵਾਸਤੇ ਵੀ
ਵੀ ਮੈਂ ਟੀਟੀ ਮਾਰਨੀ।
ਲੈ
ਰੋਜ਼ ਲੜਦੇ ਤੇ ਨਾਨਾ ਦੋਤੀ, ਨਾਨਾ ਕਹੀ ਜਾਵੇ ਮੈਨੂੰ ਤੂੰ ਬਿਸਕੁਟ ਦੇ ਦੇ ਇੱਕ, ਮੈਂ ਸੁੱਚ ਲਾ ਦੂੰਗਾ।
ਟੀਟੀਆਂ ਮਾਰਨ। ਹਾਂ, ਤੇ ਜੇ
ਖਾਣੇ ਨਹੀਂ ਹੈ।
ਤੈਨੂੰ ਤਾਂ ਹੁਣ ਆਹੀ ਗਰਾਰੀ ਫਸਾ ਕੇ ਰੱਖਣੀ।
ਪਹਿਲਾਂ ਤੁਹਾਡੇ ਕੱਪੜੇ ਲੈ ਲੈਂਦੇ ਆ, ਫਿਰ ਰੀਤ ਨੂੰ ਲੈ।
ਮੇਰੇ ਕੱਪੜੇ ਕੱਪੜੇ ਹੋਈ ਜਾਂਦੀ ਹੈ, ਮੇਰੇ ਸਮਝ ਤੇ ਬਾਹਰ ਆ ਕਹਾਣੀ, ਵੈਸੇ ਲੋੜ ਕੋਈ ਹੈ ਨਹੀਂ।
ਚਲ ਐ ਕਰੋ, ਉਹਨਾਂ ਨੇ ਤਾਂ ਮੈਨੂੰ ਪੈਸੇ ਦੇ ਦਿੱਤੇ, ਤੁਸੀਂ ਐ ਕਰੋ ਫਿਰ ਆਪ ਜੇ ਤੁਸੀਂ ਮੇਰੇ ਤੋਂ ਨਹੀਂ ਲੈਣੇ, ਤੁਸੀਂ ਆਪਣੇ ਕੋਲ ਤੋਂ ਗੂਗਲ ਪੇ ਕਰਕੇ ਲੈ ਲਓ।
ਬਾਤ ਰੇ ਮੇਰਾ ਦਿਮਾਗ ਖਰਾਬ, ਮੈਨੂੰ ਬੋਲਦ ਨੇ ਮਾਰਿਆ ਕਿਸੇ ਨੇ, ਇਹਨੇ ਜਿਹੜਾ ਮੈਂ ਜਾ ਕੇ ਦੁਕਾਨ 'ਚ ਵੜੂੰਗਾ ਫਿਰ।
ਓਹੋ ਸਰਦਾਰ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ।
ਆ ਬੈਲ ਮੁਝੇ ਮਾਰ ਵਾਲਾ ਕੰਮ ਆ ਤੇਰੀ ਕਹਾਣੀ। ਖਾਲਾ ਰੀਤ ਨੇ ਤਿਆਰ ਗਰਾਰੀ ਫਸਾ ਲਈ ਇੱਥੇ, ਹਾਏ ਰੱਬਾ, ਕਿਆ ਨਿਆਣਿਆਂ ਨੂੰ।
ਰੀਤ ਦੀ ਹੁਣ ਮੈਂ ਤਾਂ ਕਟਾਈ ਹੋਣੀ ਹੈ, ਇੱਕ ਮਿੰਟ ਲੱਗੂ
ਉਹ ਸੀਸੇ ਨੂੰ ਹੱਥ ਲਾਈ ਜਾਂਦੀ ਉਵੇਂ ਹੀ ਗੰਦੇ ਹੀ, ਉਹ ਸਾਲਾ ਚਮਕੀ ਜਾਂਦੇ ਬਾਅਦ ਚ, ਉਹ ਸਾਫ ਵੀ ਨਹੀਂ ਹੁੰਦੇ। ਖਾ ਇਹਨੂੰ, ਪਾ ਮੂੰਹ ਚ, ਛੇਤੀ ਕਰ, ਛੇਤੀ ਨਿਬੇੜੇ ਨੂੰ, ਖਾ ਲਾ, ਛੇਤੀ ਕਰ।
ਆ, ਮੈਂ ਮੂੰਹ ਚ ਪਾਉਂ।
ਆ ਮੇਰਾ ਸ਼ੇਰ।
ਫੜਾ ਦੇ ਪਲੇਟ ਨੂੰ।
ਚੱਲ।
ਚਲੋ ਠੀਕ ਹੈ ਜੀ, ਫੇਰ ਮਿਲਦੇ ਤੁਹਾਨੂੰ ਹੁਣ। ਕਿਆ ਬਣਦਾ ਪ੍ਰੋਗਰਾਮ ਅਗਲਾ ਦੇਖਦੇ ਹਾਂ। ਪਹੁੰਚ ਗਏ ਜੀ ਕੱਪੜੇ ਵਾਲੀ ਦੁਕਾਨ ਦੇ ਵਿੱਚ।
ਕੀ ਹਾਲ ਆ ਜੀ?
ਹਾਂ, ਉਹ ਦਿਖਾ ਦੇ ਯਾਰ ਕੋਈ ਗੁੜ ਦਾ ਪਜਾਮਾ ਰੰਗਦਾਰ, ਜ਼ਿਆਦਾ ਹੈਵੀ ਵੀ ਨਾ ਹੋਵੇ ਕੱਪੜਾ, ਮਤਲਬ ਵੀ ਗਰਮੀ ਲੱਗੀ।
ਚੱਲਦਾ ਕਿਉਂ? ਆਪਣੇ ਵਾਸਤੇ ਲੈਣਾ?
ਹਾਂ, ਆਪਣੇ ਵਾਸਤੇ ਲੈਣਾ ਮੈਂ। ਜ਼ਿਆਦਾ ਹੈਵੀ ਨਾ ਹੋਵੇ ਕੱਪੜਾ, ਉਹ ਹੋਵੇ ਮਤਲਬ ਗਰਮੀਆਂ 'ਚ ਪਾਉਣ ਲਾਇਕ ਹੀ ਹੋਵੇ।
ਆ ਲਓ, ਨਾ ਲਓ, 900 ਦਾ ਸੂਟ ਪਊਗਾ, ਪਿਓਰ ਕੈਮਰਿਕ ਕਾਟਨ ਦੇ ਵਿੱਚ।
ਹਾਂ, ਕੈਮਰੀ ਕਾਟਨ। ਹੁਣ ਤਾਂ ਤੂੰ ਜਿਹੜਾ ਮਰਜ਼ੀ ਕਹੀ ਜਾ, ਸਾਨੂੰ ਪਤਾ ਹੀ ਨਹੀਂ ਹੈਗਾ ਕਿਹੜਾ ਕਿਆ ਹੁੰਦਾ।
ਕਲਰ ਵਧੀਆ।
ਆਹ
ਮੈਨੂੰ ਕਲਰ ਪਸੰਦ ਆਇਆ।
ਇਹ 1000
ਹੈ ਵੀ ਨਹੀਂ ਤੁਹਾਡੇ ਕੋਲ ਇਹੋ ਜਿਹਾ ਕਲਰ।
ਇਹ 'ਚ ਵੀ ਕਲਰ ਮਿਲ ਜਾਣਗੇ,
ਇਹ ਨਹੀਂ ਵਧੀਆ।
ਇਹ 1000 ਰੁਪਏ ਦਾ। ਇਹ ਕਲਰ ਹੋਰ ਤਰ੍ਹਾਂ ਦਾ।
ਆਹ ਠੀਕ ਆ ਨੀਚੇ ਵਾਲਾ।
ਅਗਰ ਉਹ 'ਚ ਹੀ ਮਿਲ ਜਾਣਗੇ, ਨੀਚੇ ਵਾਲੀ ਵੀ ਹੋਰ ਤਿੰਨ ਕਲਰ ਇਹ 'ਚ ਹੋਰ ਨੇ।
ਹੋਰ ਦਿਖਾ ਦਿਓ। ਉਰੇ ਬੰਦਿਆਂ ਵਾਂਗ ਬਹਿ ਜਾ ਹੁਣ, ਜੇ ਉਰੇ ਤੇ ਉਤਰੀ ਨਾ ਕਟਾਈ ਹੋਊਗੀ।
ਇਹ ਕਲਰ ਨੇ ਤਿੰਨ,
ਠੀਕ ਆ।
ਚਾਰ ਰੰਗ ਨੇ।
ਆ ਥੋੜਾ ਜਿਹਾ ਹੋਰ ਡਾਰਕ ਆ। ਇਹਦੇ ਨਾਲ ਤਾਂ ਆਪਾਂ ਲੈ ਕੇ ਨਹੀਂ ਤੇ ਗਏ ਯਾਰ ਇੱਕ ਕੱਪੜਾ।
ਨਹੀਂ, ਉਹ ਗ੍ਰੇ ਤਾਂ
ਇੱਕ ਹੈ ਇਹ 1200 ਰੁਪਏ ਲੀਲਨ ਚ,
ਉਹ ਥੋੜਾ ਜਿਹਾ ਕੱਪੜੇ ਵਿੱਚ ਹੋ ਤਾਂ। ਨਹੀਂ,
ਇਹ ਕਾਹਦਾ?
ਲੀਲਨ ਕਾਟਨ।
ਨੀਲਨ ਕਾਟਨ। ਇਹ ਖੜਮਾ ਦਾ ਕੱਪੜਾ ਨਾ ਵੀ ਜਿਹਦੀ ਇੱਕ ਵਾਰ ਕਰੀ ਜੀ ਬਣ ਗਈ। ਵਲ ਪਾਉਂਗੇ ਇਹਨੂੰ ਧੋਤੇ ਤੇ ਕਿ ਨਹੀਂ?
ਕਾਟਨ ਆ ਜੀ, ਵਾਲ ਪੈਣਗੇ ਪੈਣਗੇ।
ਰੀਤ ਪੁੱਤ, ਪਤਾ ਨਹੀਂ ਕਿਆ ਕਰੀਏ। ਹਾਂ,
ਕਾਟਨ ਕੋਈ ਵੀ ਲਓਗੇ ਵਾਲ ਪੈਣਗੇ। ਜਿਹੜਾ ਮਿਕਸ ਕੱਪੜਾ ਹੋਊਗਾ ਉਹ 'ਚ ਵਲ ਨਹੀਂ ਪਊ ਕਿਸੇ 'ਚ ਵੀ।
ਇਹ ਕੱਪੜੇ 'ਚ ਹੋਰ ਕਲਰ।
ਇਹ 'ਚ ਮਿਲ ਜਾਣਗੇ ਜੀ। ਇਸ ਕਲਰ ਦੇਖੋ, 1 2 3 4 ਪੰਜਵਾਂ ਤੁਹਾਡੇ ਕੋਲ ਪਿਆ ਕਲਰ ਦੇ ਵਿੱਚ।
ਨਹੀਂ, ਜ਼ਿਆਦਾ ਲਾਈਟ ਲਾਈਟ ਜਿਹਾ ਨਹੀਂ।
ਗਰਮੀ 'ਚ ਲਾਈਟ ਕਲਰ ਪੈਂਦਾ ਹੀ ਜ਼ਿਆਦਾ, ਡਾਰਕ ਨਹੀਂ ਪੈਂਦਾ।
ਉਹ ਜ਼ਿਆਦਾ ਸੋਹਣਾ ਲੱਗਿਆ ਮੈਨੂੰ ਜਿਹੜਾ ਪਹਿਲੇ ਹੀ ਦਿਖਾਇਆ
ਆਹ
ਨੀਚੇ ਵਾਲਾ।
ਆ ਵੀ ਠੀਕ ਆ ਉਹਦੇ ਨਾਲ ਤਾਂ ਫਿਰ ਦੋਹਾਂ ਚੋਂ।
ਉਹਦਾ ਚਾਰੋਂ ਸੋਹਣੇ ਨਹੀਂ, ਇੱਕ ਮਾਰ
ਨਹੀਂ, ਨੀਚੇ ਵਾਲਾ ਹੀ ਵਧੀਆ ਲੱਗਿਆ ਮੈਨੂੰ ਤਾਂ ਪਹਿਲਾਂ ਵਾਲੇ।
ਹਾਂ
ਜਿਹੜਾ ਮਰਜ਼ੀ ਹੱਥ ਚੱਕੀ ਹੱਥ
ਗਾਹ ਤੁਹਾਡੀ ਪਸੰਦ, ਮੇਰਾ ਨਾਂ ਵੀ ਨਾ ਲਾ ਦਿਓ।
ਮਾਰ ਲਓ, ਜਿਹੜਾ ਮਰਜ਼ੀ ਰੰਗ।
ਚੱਲ ਆ ਕਰ ਦੇ ਫਿਰ 5 ਮੀਟਰ ਯਾਰ, ਅੱਧਿਆਂ ਬਾਹਾਂ ਦਾ ਬਣ ਜਾਣਾ 5 ਮੀਟਰ ਦਾ।
3.5 ਮੀਟਰ ਵੱਡੇ ਬੰਨੇ ਚਾਹੇ 5.5 ਮੀਟਰ ਦਾ
3.5 ਮੀਟਰ ਆਊਗਾ ਫਿਰ ਇਹ।
ਕਰਨ ਦਾ ਨਹੀਂ ਬਣੂਗਾ ਇੱਕ ਫਿਰ ਜੇ ਲੈਣੇ ਆ ਪੰਜ ਚ।
ਨਹੀਂ।
ਨਹੀਂ ਕਰਨ ਦਾ ਵੀ ਮੇਰੇ ਜਿੰਨੀ ਕੱਪੜਾ ਲੱਗ ਜਾਣਾ। ਤੇ 3.5 ਨਾਲ 3.5 ਦੇ ਲਾ, ਕਿੱਥੇ ਚੜਨਾ 7 ਮੀਟਰ। ਉਹ ਪਾਉਂਦਾ ਤਾਂ ਹੈ ਨਹੀਂ ਕੁੜਤੇ ਪਜਾਮੇ।
ਇਹ ਤਾਂ ਹੈ ਵੈਸੇ ਮੈਂ ਉਹਨੂੰ ਲੈ ਗਈ ਆ ਤਾਂ ਟੀ-ਸ਼ਰਟਾਂ।
ਆਹ ਕੱਪੜਾ ਕਿਹਦਾ ਯਾਰ? ਇੱਕ ਮਿੰਟ ਖੜ ਜੀ। ਆਹ ਚੁਭਣੇ ਵਾਲਾ ਨਹੀਂ ਹੈਗਾ,
ਇਹ ਚੁਬਣੇ ਜਿਹੇ ਵਾਲਾ ਕੱਪੜਾ ਹੈ।
ਖਾਦੀ ਆ ਪਿਓਰ ਜੀ।
ਪਿਓਰ ਖਾਦੀ। ਕਿਆ ਰੇਟ ਆ? ਦਿਖਾ ਦੇ, ਇਹ ਵੀ ਦਿਖਾ ਦੇ।
ਦਿਖਾਣਾ ਹੀ ਲਓ।
ਇਹਨੂੰ ਨਾ ਕੱਟੀ ਹਜੇ, ਮੈਂ ਖੜ ਜਾ।
ਚੁੱਪ
ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਹਾਂ, ਹਜੇ ਇਹਨੂੰ ਵੀ ਨਾ ਕੱਟੀ, ਪਹਿਲਾਂ ਉਹ ਦੇਖ ਲੈਣ ਦੇ ਇੱਕ ਵਾਰ।
ਤੇ ਕੁੱਟ ਖਾਣੀ ਆ ਡੈਡੀ ਤੇ। ਖਾ ਲੈਣੀ ਆ, ਖਾ ਲੈਣੀ ਆ ਕੁੱਟ।
ਰੀਤ, ਉਰੇ ਆ ਜਾ ਪੁੱਤ।
ਤੈਨੂੰ ਮੈਂ ਤਾਂ ਹੀ ਗੱਡੀ 'ਚ ਛੱਡ ਕੇ ਆਉਂਦਾ ਤਾ, ਤੂੰ ਕਹਿਣਾ ਨਹੀਂ ਮੰਨਦੀ ਨਾ, ਫਿਰ ਪੰਗਾ ਹੋ ਜਾਂਦਾ।
ਆ ਲਓ।
ਇਹ ਰੇਟ ਕਿਆ ਹੈ?
ਇਹ ਪਊਗਾ 1000 ਰੁਪਈਆ ਦਾ ਸੂਟ ਜੀ।
ਸੰਦੀਪ, ਮਹਿੰਗਾ ਦਾ ਠੀਕ ਯਾਰ ਉਹਦੇ ਨਾਲ ਤੇ ਤਾਂ। ਇਹਦੇ 'ਚ ਕਲਰ ਹੋਰ ਦੇਖ ਲੈਂਦੇ ਆ ਕੋਈ।
ਇਸ ਕੋਲ ਦੋ ਨੇ, ਇੱਕ, ਦੋ, ਤਿੰਨ।
ਫਿਰ ਆਹ ਜਿਹੜੇ ਆਪੇ ਇਹ ਵੀ ਤੇ ਖਾਦੀ ਉਹ ਆ।
ਇਹ ਇਕੱਲੇ ਕੁੜਤੇ ਨੇ।
ਇਹ ਇਕੱਲੇ ਕੁੜਤੇ, ਇਹਨਾਂ ਨਾਲ ਪਜਾਮਾ ਅਲੱਗ ਲਾਉਣਾ ਪੈਣਾ ਨਾ।
ਹਾਂ, ਵਾਈਟ।
ਵਾਈਟ ਚੱਲੂਗਾ ਨਾ। ਉਹਨਾਂ ਤੋਂ ਦਿਖਾਈ, ਕੱਢੀ ਕੱਢੀ ਇੱਕ ਮਿੰਟ। ਇਹ ਜ਼ਿਆਦਾ ਵਾਈਟ ਜਾ ਹੋਊਗਾ ਕਲਰ।
ਕਰੀਮ ਹੈ ਇਹ। ਇਹੋ ਜਿਹਾ ਤੁਹਾਡੇ ਕੋਲ ਹੈ ਨਹੀਂ ਤਾਂ ਇੱਕ ਪਾਇਆ ਤਾਂ ਹੈ ਨਹੀਂ ਉਹ ਤੁਸੀਂ।
ਹਾਂ,
ਕਿਹੜਾ?
ਹੈਗਾ ਤਾਂ ਇੱਕ ਲੈਣਾ ਜਿਹਾ ਵਾਲਾ, ਪੂਰਾ ਪੂਰਾ ਜਿਹਾ, ਪੀਲਾ ਪੀਲਾ ਜਿਹਾ, ਮੈਨੂੰ ਪਤਾ ਹੈ, ਪਾਉਂਦੇ ਨਹੀਂ ਹੈਗੇ ਤੁਸੀਂ।
ਹਾਂ, ਉੱਪਰ ਤਾਂ ਦੋ ਨੰਬਰ ਵਾਲਾ ਕੱਢਿਓ। ਹਾਂ ਹਾਂ,
ਕਹੀ ਜਾਂਦੇ ਮੇਰੇ ਲੜਦਾ ਲੜਦਾ।
ਇਹ ਚੀਜ਼ ਨਹੀਂ ਲੜਦੀ ਜੀ, ਪਿਓਰ ਖਾਦੀ ਦੀ ਕਾਟਨ ਨਹੀਂ ਲੜਦੀ ਹੁੰਦੀ ਕਦੇ। ਸਿੰਥੈਟਿਕ ਕੱਪੜਾ ਲੜੂਗਾ ਜੀ, ਲੜੂਗਾ।
ਦੋਨੇ ਲੈ ਲਓ।
ਦੋਨੋਂ ਨਿੱਕੇ ਲੈਣਾ ਆ। ਠੀਕ ਲੱਗੂਗਾ ਕਿ ਉਹ ਛੱਡ ਲੈਣ ਦੇ ਯਾਰ, ਮੈਡਮ ਨੇ ਰੋਟੀ ਵੀ ਨਹੀਂ ਦੇਣੀ ਫਿਰ। ਉਹਨਾਂ ਕਹਿੰਦਾ ਮੇਰੀ ਪਸੰਦ ਦਾ ਲੱਤਾ ਨਹੀਂ ਸੂਟ ਤੁਸੀਂ।
ਨਹੀਂ, ਜਿਹੜੀ ਚੀਜ਼ ਪਾਉਂਦੇ ਆ ਉਹੀ ਲੈਣੀ ਚਾਹੀਦੀ ਆ।
ਇਹ ਤਾਂ
ਤੁਸੀਂ ਵੀ ਸਾਨੂੰ ਵੀ ਐਂ ਕਹਿੰਦੇ ਹੁੰਦੇ ਆ ਨਾ, ਤਾਂ ਕਰਕੇ ਮੈਂ ਕਿਹਾ।
ਚਲੋ ਦੇਖਦੇ ਆ।
ਕੋਈ ਪੱਗ ਪਰਨਾ
ਪੱਗ ਪਰਨਾ ਵੀ ਦਵਾਉਣਾ ਕਰਿਆ ਵਾ।
ਨਾਲੇ ਲਾਈਦਾ ਹੁੰਦਾ ਉਹ ਵੀ।
ਪੱਗ ਤਾਂ ਛੱਡ, ਉਹਦੀ ਹੈਗੀ ਆ ਰੂਬੀਆ।
ਰੂਬੀ ਹੈਗੀ ਜੀ।
ਕੈ ਰੁਪਏ ਮੀਟਰ ਆ?
65 ਰੁਪਏ।
ਕਿਹੜਾ ਕਿਆ ਹੁੰਦੀ ਕਿ ਕਿਆ ਕਿਹੜੀ ਹੁੰਦੀ ਕਿ ਕੈਮੀਕਲ ਵਾਲੀ ਕਿਹੜੀ ਹੁੰਦੀ, ਕਿਆ ਹੁੰਦਾ ਉਹ?
ਕੈਮੀਕਲ ਦੋਨੇ ਹੁੰਦੀਆਂ ਜੀ।
ਹਾਂ,
ਕੈਮੀਕਲ ਤਾਂ ਉਹੀ ਹੁੰਦੀ ਆ।
ਦਿਖਾ ਦੇ, ਪੱਗ ਵੀ ਦਿਖਾ ਦੇ ਕੋਈ।
ਉਹ ਸਾਹਮਣੇ ਵੀ ਸਟੀਲ ਵਾਲਾ ਖਾਨੇ 'ਚ ਦੇਖੋ ਜੀ, ਪੌੜੀ ਦੇ ਨਾਲ।
ਜਿਹੜੀਆਂ ਆ ਪਈਆਂ,
ਹਾਂਜੀ,
ਇਹਦਾ ਉਹੀ ਕਲਰ ਸੰਭਾਲੇ ਪਿਆ ਤੂੰ। ਪਹਿਲਾਂ ਵੀ ਮੈਂ ਇੱਕ ਵਾਰ ਆਇਆ ਤਾਂ ਆਹੀ ਕਲਰ ਹੈ ਤੇਰੇ। ਪਤਾ ਨਹੀਂ ਵਿਕਦੀਆਂ ਨਹੀਂ ਹੈਗੀਆਂ।
ਰੂਬੀਆ ਘੱਟ ਲੈਂਦੇ ਆ ਅਗਲੇ।
ਤਾਂ ਹੁਣ ਰੂਬੀਆ ਜਿੱਥੇ ਬੰਨ ਹੋ ਗਈ ਬੰਨ ਹੋ ਗਈ, ਹੁਣ ਆਹ ਰੂਬੀਆ ਪਰਨਾ ਹੈ ਬਸ, ਜਿੱਥੇ ਵਾਲ ਸੈੱਟ ਹੋ ਗਏ ਹੋ ਗਏ ਇਹਦੇ ਇੱਕ ਵਾਰ ਉੱਥੇ ਸੈੱਟ ਆ ਜਾਣਾ ਨੇ। ਤੇ ਜੈਸਮੀਨ ਨੂੰ ਲਿਆਈ ਤੀ
ਮੈਂ ਦੇਖ ਲਿਆ ਤਾਂ ਵੀਡੀਓ ਚ ਫਾਦਰ ਡੇ ਤੇ।
ਫਾਦਰ ਡੇ ਵਾਲੇ ਦਿਨ। ਮੈਂ ਵੀ ਕਹੀ ਜਾਂਦਾ ਵੀ ਤਾਂ ਪੁੱਛਿਆ ਕਾ ਨਹੀਂ ਵੀ ਪਰਨਾ ਕਦੋਂ ਲੈ ਲਿਆ ਤੁਸੀਂ।
ਮੈਂ ਤੋਂ ਹੀ ਪੁੱਛ ਕੇ ਮੇਰੀ ਕੁੜੀ ਨੇ ਲਿਆ ਵੀ ਚਾਚਾ ਬੰਨ੍ਹਦਾ ਕਿਹੜਾ। ਮੈਂ ਕਿਹਾ ਰੂਬੀਆ।
ਹਾਂ। ਹੁਣ ਕਨਫਿਊਜ਼ਨ ਕਨਫਿਊਜ਼ਨ, ਪੱਗਾਂ ਬਹੁਤ ਆ, ਰਹਿਣੇ ਦੇ।
ਜਿਹੜਾ ਉਹ ਨੀਚੇ ਆਇਆ ਕਲਰ, ਉਹ ਕਿਹੜਾ ਕਿੱਥੇ ਆ?
ਆਹ ਆਹ ਆਹ
ਆ ਜਿਹੜਾ ਥੱਲੇ ਆ ਨੀਚੇ। ਨੀਚੇ। ਹਾਂ,
ਉਹ ਕਿੱਥੇ ਹੈ ਜੀ? ਕਿਹੜੀ ਆਹ ਕਲਰ ਦੀ ਤਾਂ ਪੱਗ ਚੱਲ ਜੂਗੀ, ਜਿਹੜਾ ਮੈਂ ਬੰਨਿਆ ਵਧੀਆ ਲੱਗਿਆ ਮੈਨੂੰ।
ਰਹਿਣ ਦੋ ਫਿਰ, ਪਰਨਾ ਦੇਖ ਲਓ।
ਪਰਨਾ ਵੀ ਤਾਂ ਇੱਥੇ ਤੇ ਕੱਢਣਾ ਪੈਣਾ ਇਹਨਾਂ ਤੋਂ।
ਕਰਨਾ ਵੀ ਰੂਬੀ ਤੇ ਲੈਣਾ ਪੈਣਾ ਜੀ।
ਹਾਂ, ਉਹ ਵੀ ਇਹਨਾਂ ਕਲਰਾਂ ਤੋਂ ਨਿਕਲਣਾ ਕੋਈ। ਬਲੈਕ ਹੋ ਗਿਆ, ਇਹਦੇ ਨਾਲ ਦਾ ਹੋ ਗਿਆ। ਇਹ ਮੋਰ ਪੰਖੀਆ ਨਹੀਂ ਪਿਆ ਇਹਦੇ 'ਚ ਕਿਤੇ?
ਨੀਲਾ ਲੈ ਲਓ।
ਮੋਰ ਪੰਖੀਆ ਨਾਲ ਕਿਆ ਚੱਲੂ?
ਉਹ ਸੋਹਣਾ ਹੈ।
ਆ ਸੁਣ, ਮੈਂ ਕਹਿੰਦਾ ਆ ਸੋਹਣਾ ਹੈ।
ਨਹੀਂ, ਉਹ ਸੋਹਣਾ।
ਚੱਲ ਇਹਦੇ ਚ ਕੱਢ ਦੇ।
ਕਿੰਨਾ?
3.5 ਮੀਟਰ।
ਪੱਗ ਹੈਗੀ ਇਹਦੇ ਨਾਲ ਦੀ?
ਹੈਗੀਆਂ ਦੋ, ਉਹ ਤਾਂ ਉਹਨਾਂ ਦੇ ਕਲਰ ਕੁਲਰ ਫਿੱਟ ਹੋ ਗਏ।
ਫਿਰ ਇਹੀ ਲੈ ਲਓ, ਪੱਗੇ ਲੈ ਲਓ ਇਹ।
ਨਾ ਨਾ, ਰਹਿਣ ਦੇ, ਪੱਗ ਨਹੀਂ ਲੈਣੀ, ਪੱਗਾਂ ਬਹੁਤ ਆ।
ਅੱਛਾ।
ਹਾਂ, ਪੇਮੈਂਟ ਪੂਮੈਂਟ ਦੋ, ਕੈਸ਼ ਹੀ ਲੈਂਦੇ ਆ ਇਹਨਾਂ ਕੋਲ, ਗੂਗਲ ਪੇ ਨਹੀਂ ਚੱਲਦਾ।
ਚਲੋ, ਤਾਂ ਮੈਂ ਪੁੱਛ ਲੈਂਦੀ ਹਾਂ ਕਿਆ ਚੱਲਦਾ।
ਪਰਸੋਂ ਨਹੀਂ ਤੁਸੀਂ ਆਏ?
ਪਰਸੋਂ ਇਕੱਲੇ ਹੀ ਆਏ ਤੇ ਮੈਂ ਕੱਲ ਆਇਆ।
ਆਹ ਤਾਂ ਹੀ ਦੇ ਕਹਿੰਦੇ ਸੂਟ ਸਿਲੈਕਟ ਹੋ ਗਿਆ ਵੀ ਕੈਮਰੇ ਵਾਲਾ ਬਾਈ ਨਹੀਂ ਆਇਆ ਨਾਲ।
ਇਹ ਗਏ ਹੋਏ ਤੇ ਅਸਾਂ ਛੁੱਟੀਆਂ ਛੱਡ ਕੇ ਗਏ ਤੇ ਇਸ ਵਾਰ।
ਛੁੱਟੀਆਂ ਇਹਨਾਂ ਨੇ, ਮੈਂ ਛੁੱਟੀਆਂ ਕੱਟੀਆਂ ਆਨੰਦਮਈ।
ਅੱਛਾ ਜੀ।
ਹਾਂ।
ਫਿਰ ਹੋਰ ਰਹਿ ਜਾਂਦੇ, ਅਸੀਂ 5 ਤਰੀਕ ਨੂੰ ਸਕੂਲ ਲੱਗਣਾ।
ਨਾ ਨਾ ਨਾ, ਨਹੀਂ ਨਹੀਂ, ਹੁਣ ਨਹੀਂ।
ਆਨੰਦਮਈ ਰਹੋ।
3.5।
ਹਾਂਜੀ ਹਾਂ, 3.5 ਕਰ ਦਿਓ। ਨਾ, ਸੂਟ ਲੈ ਕੇ ਪਰਸੋਂ ਆਏ।
ਪਰਸੋਂ ਨਹੀਂ, ਕਈ ਦਿਨ ਹੋ ਗਏ, ਸ਼ੁੱਕਰਵਾਰ ਨੂੰ ਲੈ ਗਈ ਸੀ।
ਪਰ ਹੁਣ ਕਾਹਦੇ ਬਾਅਦ ਸੂਟ ਕਹਿੰਦੀ ਤੂੰ ਹੋਰ ਲੈਣਾ?
ਹੋ ਹੋ, ਉਹ ਮੈਂ ਕਿਹਾ ਮੇਰਾ ਘਰ ਵਾਲਾ ਨਾਲ ਆ, ਗੂਗਲ ਪੇ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ।
ਪਾਣੀ ਪਿਲਾਉਂਦੇ ਆ।
ਹੂੰ।
ਇੱਕ ਤਾਂ ਆਹੀ ਰੰਗ ਲੈ ਲਓ।
ਮੈਂ ਵੀ ਠੀਕ ਲੱਗਿਆ ਕਲਰ ਤਾਂ।
ਨੀਚੇ ਵਾਲਾ।
ਹੂੰ।
ਆ ਖੋਲਦਾ।
ਆਹ ਖੋਲ ਦੋ।
ਇੰਨੀਆਂ ਲਪੇਟੀਆਂ ਮੈਂ ਕਾਹਤੇ ਇਹ?
ਇਹ ਪੈਕਿੰਗ ਇਦਾਂ ਹੁੰਦੀ ਹੈ ਜੀ।
ਅੱਛਾ
ਜੈਪੁਰ ਜੋਧਪੁਰ ਤੋਂ ਹੁੰਦੇ, ਉੱਥੋਂ ਆਈ ਹੁੰਦੇ।
ਅੱਛਾ,
ਰੀਤਾ, ਸੈਂਡਲ ਕਿਉਂ ਖੋਲਿਆ?
ਉਹ ਉੱਥੇ ਬਹਿ ਗਈ ਤੀ ਉੱਪਰ ਚੜ੍ਹ ਕੇ ਉਹ।
ਉਹ ਨਹੀਂ ਬੈਠਣ ਨੂੰ, ਵਿੱਚ ਨੂੰ ਖੇਡਣ ਨੂੰ ਪਿਆ।
ਚਲੋ ਵਧੀਆ ਨਾ।
ਇਹ ਤਾਂ ਐ ਪ੍ਰੈਸ ਕਰੀਆਂ ਪਈਆਂ ਸਣੀਆਂ, ਬਲ ਪਏ ਵੇ।
ਇਹ ਤਾਂ ਬਿਲਕੁਲ ਠੀਕ ਹੀ ਜਾਣਾ ਜੀ।
ਉਹ ਠੀਕ ਹੈ।
ਹਾਂ, ਲਓ।
ਇੱਕ ਆਹ ਰੰਗ ਕਰ ਦੋ, ਇੱਕ ਆਹ ਦੇ ਦੋ।
ਕਰ ਦੇ।
ਬਸ।
ਉਹਦਾ ਸੈਂਡਲ ਦੇਖ ਖੋਲ ਕੇ ਲੱਗੀ ਵੀ ਪਾਉਣ ਲੱਗੀ ਪਾਉਣ ਆਪਣੇ ਆਪ ਚ।
ਪਾ ਲੈਣੀ ਆ, ਪਾਉਣੇ ਆਉਣੇ ਇਹਨੂੰ।
ਚੱਲ ਫਿਰ ਆਪਣੇ ਕੱਪੜੇ ਲਿਆਇਆ ਜੀ ਮੈਂ ਹੁਣ। ਹੁਣ ਹੋ ਗਈ ਰੀਤ ਦੀ ਸ਼ਾਪਿੰਗ ਸ਼ੁਰੂ।
ਸਾਈਜ਼ ਦੇਖੋ।
ਸਾਈਜ਼ ਤਾਂ 24 ਨੰਬਰ ਆਉਣਾ ਇਹਦੇ, ਪਰ ਆਹ ਸਕਰਟ ਸਕੁਲਟ ਨਹੀਂ ਨਾ ਪਾਉਂਦੀ ਉਹ।
ਹੂੰ।
ਨਾ
ਠੀਕ ਹੈ ਸਾਈਜ਼।
ਉਹ ਤਾਂ ਫਰਾਕ ਨੂੰ ਨਹੀਂ ਮੰਨਦੀ।
ਹੋਰ ਕਿਆ ਲੈਣਾ ਹੁਣ?
ਕੈਪਰੀ ਪੈਂਟ ਪੁੰਟ ਜੀ ਤਾਂ ਪਾ ਵੀ ਲੈਂਦੀ ਆ। ਕੈਪਰੀ ਨੂੰ ਪੈਂਟ ਹੀ ਲੱਗਦੀ ਆ, ਆਹ ਨਹੀਂ ਪਾਉਂਦੀ ਉਹ।
ਆ ਐਡਾ ਕਿੱਥੇ ਪੈਣਾ, ਉਹਦਾ ਸਾਰੀ ਲੁਕ ਜਾਣੀ ਇਹਦੇ 'ਚ।
ਕੈਪ ਸਾਈਜ਼ ਮਿਲ।
ਹਾਂ।
ਉਹਦੇ ਲਾ ਕੇ ਦੇਖ ਲੈ ਇੱਕ ਵਾਰ।
ਵੀਰੇ, ਉਹਦਾ 22 ਨੰਬਰ ਆਉਣਾ।
ਆਹ ਤਾਂ ਇਹਦਾ ਤੇ ਨਾ ਤੇਰੇ ਉਹਦੇ ਨਾਲ ਦੀ ਹੋ ਗਈ, ਜੇ ਤੇਰਾ ਸੂਟ ਆ ਉਹਦੇ ਕਲਰ ਇਹਦਾ ਹੋ ਗਿਆ।
ਇਹ 24 ਨੰਬਰ ਆ। ਆ ਦਿਖਾਈ ਤਾਂ। ਮੰਮੀ ਆ ਕੀ ਚੀਜ਼ ਆ?
ਬਾਈ ਬਾਈ।
ਆ ਨਹੀਂ ਪਾਉਂਦੀ। ਟੀਚਰ ਵਾਲਾ ਆ ਟੌਪ ਤੇ ਨਹੀਂ ਹੋਊਗਾ ਪੱਕਾ। ਟੌਪ ਚ ਦਿਖਾ ਦੋ।
ਠੀਕ ਹੈ ਸਰ ਜੀ।
ਇਹ ਸ਼ਾਰਟ ਚ ਆਉਣੇ ਆ।
ਦੇਖੋ ਸ਼ਾਰਟ ਬਣ ਗਿਆ।
ਹਾਂ, ਫੋਟੋ ਦੇ ਹਨਾ, ਕੈਪਰੀ ਹੈਗੀ ਜੀਨ ਦੀ।
ਹੂੰ। ਦੇਖ ਲਾ ਹੋਰ ਕਲਰ, ਦੇਖ ਲੈ ਕਲਰ ਹੋਰ ਕੱਢ ਰਿਹਾ ਤਾਂ ਉਹ।
ਇਹ ਚ ਦਿਖਾ।
ਡਿਜ਼ਾਈਨ ਸਾਰੇ ਲੱਗ।
ਅੱਛਾ।
ਆ ਕਿੱਥੇ ਆ ਜਾਣੀ ਉਹਦੇ?
ਆ ਊਂ ਸ਼ਾਰਟ ਆ, ਉਹ ਤਾਂ ਨਾ ਜਾਣਾ ਉਹਦਾ ਨੰਬਰ। ਉਹ ਖੁੱਲੀਆਂ ਹੁੰਦੀਆਂ ਇਹ ਟੌਪ ਆ।
ਹੂੰ। ਪਤਾ ਨਹੀਂ ਕਿਹੜੇ ਟੌਪ ਟੂਪ ਚੱਲਣ ਲੱਗ ਗਏ।
ਇਹ ਚੀਜ਼ ਅੱਜ ਕੱਲ੍ਹ ਸ਼ਾਰਟ 'ਚ ਚੱਲਦੀ ਹੈ।
ਸ਼ਾਰਟ ਚ ਤਾਂ ਪਾਉਣਾ ਨੀ ਵੀਰੇ ਨੇ।
ਨਹੀਂ, ਲੈਂਥ ਤਾਂ ਠੀਕ ਹੈ ਇਹਨਾਂ ਦੀ। ਆ ਵੇਖ ਡਿਜ਼ਾਈਨ।
ਆਹ ਕਲਰ ਠੀਕ ਆ। ਹੂੰ।
ਆਹ ਉਹ ਤੇ ਲਾਈਟ ਕਲਰ ਮਿਲ ਜਾਏਗਾ ਥੋੜਾ ਘੱਟ।
ਆ ਬੜੀ
ਹਾਂਜੀ, ਇੱਕ ਨੰਬਰ ਵਧੀਆ ਚੱਲਦਾ ਇੱਕ ਠੀਕ ਹੈ।
ਜਿਹੜੀ ਆਹ ਤੀ
ਰੀਤ ਉਰੇ ਆ।
ਉਹਦਾ ਉਹ ਖੜੀ ਉੱਪਰ।
ਹਾਂ, ਠੀਕ ਹੈ। ਇਹਦੇ ਨਾਲ ਕੋਈ ਰੈੱਡ ਜੀ ਕੈਪਰੀ ਲੈ ਲੈ।
ਚਲੋ ਬਈ।
ਇਹਦੇ ਨਾਲ ਕੁਛ ਨਾ ਕੈਪਰੀ ਹੋਰ ਦਿਖਾ ਦੇ। ਜੀਨ ਦੀ ਤਾਂ ਹੈਗੀ ਚੱਲਣੀ ਹੈ।
ਰੈੱਡ ਤੇ ਸਿੰਪਲ ਲੈਣੀ ਜੀ। ਜੀਨ 'ਚ ਹੋਰ ਦਿਖਾ।
ਰੈੱਡ ਸੈਂਪਲ ਨਹੀਂ ਲੈਣੀ ਆ ਮੈਂ ਤਾਂ, ਤੇਰਾ ਕਲਰ ਉਤਰ ਗਏ।
ਐਡੇ ਐਡੀਆਂ ਕਿੱਥੇ ਚੱਲਣੀਆਂ ਇਹਦੇ?
ਮੈਂ ਛੋਟੀ ਜਿਹੀ ਲੈ ਕੇ ਗਈ ਹਾਂ ਤਾਂ।
ਕੈਪਰੀ।
ਹੂੰ।
ਬਾਲ ਬਾਲ ਵਾਲੇ ਵੀਡੀਓ ਬਣਦੀ ਹੈ।
ਘਰੇ ਜਾ ਕੇ ਉਹਨਾਂ ਕਹਿੰਦਾ।
ਉਹ ਤੁਸੀਂ ਭੇਜਣਾ ਨਹੀਂ।
ਆਹ ਰੰਗ ਲੈ ਗਈ ਮੈਂ।
ਇਹ ਲੈ ਲੈ ਜੀ, ਡਾਰਕ ਕਲਰ।
ਵੈਸੇ ਆਹ ਰੰਗ ਤੇ ਤਾਂ ਉੱਠਦੀ ਹੈ, ਇਹ ਹੈਗਾ ਰੰਗ ਤਾਂ ਇਹ।
ਹੂੰ।
ਇਹਦੇ ਨਾਲ ਇਹ ਦੋਨਾਂ ਨਾਲ ਚੱਲਣੀ ਕੋਈ ਡਾਰਕ।
ਬਸ ਫਿਰ ਰਹਿਣ ਦੇ, ਕੈਪਰੀ ਜ਼ਰੂਰ ਪੰਗਾ ਲੈਣਾ।
ਬਸ।
ਲੈ ਕੈਪਰੀ ਹੈਗੀ ਆ।
ਚੱਲ
ਆ ਲਓ ਤੁਸੀਂ। ਆਏ ਕੁੜੀ।
ਰੀਤ, ਆ ਜਾ ਪੁੱਤ, ਚੱਲੀਏ।
ਕਰਿਓ ਵੀ।
ਉੱਪਰ ਨਹੀਂ ਜਾਣਾ, ਬਸ ਉੱਧਰ ਨਹੀਂ ਜਾਣਾ, ਉੱਧਰ ਜਾ ਕੇ ਤਾਂ ਖਰਚਾ ਵੱਧ ਜਾਣਾ। ਇੱਥੇ ਤਾਂ ਮੁੜ ਜਾਣਾ, ਆਹੀ ਕਾਊਂਟਰ ਤੱਕ ਹੀ ਆਉਣਾ ਬਸ। ਅੱਜ ਗਾਹਾਂ ਨਹੀਂ ਜਾਣਾ ਹੈਗਾ, ਗਰਮੀ ਬਹੁਤ ਆ ਚੱਕਰ।
ਨਾ।
ਅਸੀਂ ਕਿਹੜਾ ਉੱਪਰ ਜਾ ਕੇ ਪੈਸੇ ਖੋਹਣ ਲੱਗੇ ਮਰੇ ਤੁਹਾਡੇ ਤੋਂ?
ਨਾ ਉਹ ਤੁਸੀਂ ਪੈਸੇ ਤਾਂ ਨਹੀਂ ਖੋਹਣਾ, ਜੇ ਸਮਾਨ ਲੈ ਕੇ ਆਉਣਾ ਫਿਰ ਤੁਸੀਂ ਕਿਹੜਾ ਵੀ ਬਿੱਲ ਕਟਾ ਲਓ।
ਖੋਹਣ ਵਾਲੇ ਕੰਮ ਹੋ ਜਾਣਾ।
ਖੋਹਣ ਵਾਲੇ ਕੰਮ ਹੋ ਜਾਣਾ।
ਖੋਹਣ ਨਾਲੋਂ ਵੀ ਜ਼ਿਆਦਾ ਕੰਮ ਹੋ ਜਾਣਾ। ਖੋਹਣ ਵਾਲੇ ਤਾਂ ਬੰਦਾ ਹੱਥ ਵੀ ਛਡਾ ਲੂਗਾ ਵੀ ਨਾ ਖੋਹ ਭਾਈ, ਉਹਦਾ ਹੱਥ ਵੀ ਨਹੀਂ ਛਡਾ ਹੋਣਾ।
ਹਾਂ ਹਾਂ ਹਾਂ। ਪੌੜੀਆਂ ਤੇ ਚੜ੍ਹਨਾ ਨਹੀਂ ਹੈਗਾ ਉੱਪਰ, ਇੱਥੇ ਤੇ ਮੁੜ ਜਾ।
ਨਾ ਚੜਨਾ ਤਾਂ ਹੈ, ਮਾੜਾ ਜਿਹਾ ਕੈਮਰਾ ਹੁਣ
ਜਾਇਓ ਜਾਇਓ, ਫਿਰ ਮਾੜੀ ਵੀਡੀਓ ਬਣਾਇਆ ਹੋਗਾ, ਕੋਈ ਇੰਟਰਵਿਊ ਲੈ ਕਿਤੇ ਦੀ।
ਹਾਂ।
ਜਾਇਓ ਜਾਇਓ, ਗੇੜਾ ਫੇੜਾ ਤਾਂ ਮਾਰਿਆ ਕਰੋ।
ਹਾਂ, ਮੈਨੂੰ ਨਾ ਦੇਖ।
ਚੱਲ।
ਜਾਇਓ ਜਾਇਓ।
ਰੀਤ, ਆ ਜਾ ਪੁੱਤ। ਮਹਾਰਾਜ, ਚੱਲ ਮੰਮਾ ਜਾਈ ਉੱਪਰ ਨੂੰ। ਚਲੋ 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 ਚਲੋ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। Hello, bye. ਚਲੋ, ਕੀ ਲੈਣਾ? ਕੀ ਹਾਲ ਹੈ ਜੀ?
ਮੈਂ ਤਾਂ ਹੋ ਲੈਣਾ ਤਾਂ।
ਉਹ ਲੈਣਾ ਤਾਂ ਬਸ, ਹੁਣ ਵੀਡੀਓ 'ਚ ਕਾਹਨੂੰ ਕਿਹੜਾ ਉਹ ਲੈਣਾ ਤਾਂ ਬਸ।
ਕਹਿ ਨਹੀਂ ਨਾ ਸਕਦੀ।
ਉਹ ਕਿੱਥੇ ਖੜੀ ਸ਼ੀਸ਼ੇ ਕੋਲ ਜਾ ਕੇ। ਹਾਂ, ਚਲੋ ਮਿਲਦੇ ਆ ਫੇਰ ਤੁਹਾਨੂੰ।